ਲੁਧਿਆਣਾ ਦੇ ਨਗਰ ਨਿਗਮ ਦਫ਼ਤਰ ਵਿੱਚ ਮੇਅਰ ਇੰਦਰਜੀਤ ਕੌਰ ਵੱਲੋਂ ਅਚਨਚੇਤ ਛਾਪਾ ਮਾਰਿਆ ਗਿਆ। ਇਸ ਛਾਪੇਮਾਰੀ ਦੌਰਾਨ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਇੱਥੇ ਦੱਸ ਦਈਏ ਕਿ ਨਗਰ ਨਿਗਮ ਮੇਅਰ ਇੰਦਰਜੀਤ ਕੌਰ ਨੇ ਗੈਰ ਹਾਜ਼ਰ ਅਧਿਕਾਰੀਆਂ ਨੂੰ ਤਾੜਨਾ ਵੀ ਲਾਈ ਅਤੇ ਕਿਹਾ ਕਿ ਹੁਣ ਬਾਇਓਮੈਟ੍ਰਿਕ ਜ਼ਰੀਏ ਹਾਜ਼ਰੀ ਲੱਗੇਗੀ। ਉਹਨਾਂ ਕਿਹਾ ਕਿ ਹਾਜ਼ਰੀ ਦੇ ਹਿਸਾਬ ਦੇ ਨਾਲ ਤਨਖਾਹ ਵੀ ਮਿਲੇਗੀ। ਇਹੀ ਨਹੀਂ, ਉਹਨਾਂ ਕਿਹਾ ਕਿ ਜੋ ਵੀ ਅਧਿਕਾਰੀ ਗੈਰ ਹਾਜ਼ਰ ਨੇ, ਉਹਨਾਂ ਖਿਲਾਫ ਸਖਤ ਐਕਸ਼ਨ ਵੀ ਲਿਆ ਜਾਵੇਗਾ।
ਹੱਥ ਰੇਸ ਕਰਕੇ ਕਹਿ ਦੋ ਵੀ ਮੈਮ, ਨਹੀਂ, ਤੁਹਾਨੂੰ ਤੁਸੀਂ ਤੁਹਾਨੂੰ ਇਹ ਚੀਜ਼ ਨਹੀਂ ਕਹਿਣੀ ਚਾਹੀਦੀ, ਅਸੀਂ ਆਪਣੀ ਡਿਊਟੀ ਤੇ ਲੇਟ ਲੇਟ ਆ ਸਕਦੇ। ਕਹਿ ਦਿਓ ਜਰਾ, ਦੱਸ ਦਿਓ ਜਰਾ ਮੈਨੂੰ ਮੈਨੂੰ ਪਲੀਜ਼ ਸਹੀ ਗਲਤ ਦਾ ਤਾਂ ਦੱਸ ਦਿਓ।
ਸੌਰੀ ਮੈਡਮ, ਮੈਨੂੰ ਪੰਜ ਮਿੰਟ ਦੇ ਦਿਓ। Sorry ma'am, next time ਪੰਜ ਮਿੰਟ ਪਹਿਲੇ।
ਮੈਨੂੰ ਇੱਕ ਵਾਰੀ ਨਾਮ ਦੱਸ ਦਿਓ ਤੁਹਾਡੇ ਚ ਕੌਣ ਕੌਣ ਪ੍ਰੈਜ਼ੈਂਟ ਹੋਇਆ ਆ। It's nine thirty-five right now. ਨੌਂ ਪੈਂਤੀ ਇਸ ਵੇਲੇ ਹੋ ਗਏ। ਤੁਹਾਡੇ ਚੋਂ ਕੋਈ ਨੌਂ ਪੰਜ ਤੇ ਆਇਆ, ਕੋਈ ਦਸ ਤੇ ਆਇਆ, ਪੰਦਰਾਂ ਤੇ ਆਇਆ, ਪੱਚੀ ਤੇ ਆਇਆ, ਵੱਖਰੇ ਵੱਖਰੇ ਆਏ। ਨੌਂ ਪੰਜ ਬਹਾਦਰੀ ਨਹੀਂ ਕੀਤੀ ਆਪਾਂ, ਆਪਾਂ ਲੇਟ ਆ। ਔਰ ਅੱਜ ਤੋਂ ਬਾਅਦ it is going to be mandatory, ਤੁਹਾਡੀ ਜਿਹੜੀ ਬਾਇਓਮੈਟ੍ਰਿਕ ਅਟੈਂਡੈਂਸ ਹੈਗੀ ਆ, ਉਹਦੇ ਅਕੋਰਡਿੰਗ ਹੀ ਤੁਹਾਡੀਆਂ ਸੈਲਰੀ ਅਗਲੇ ਮਹੀਨੇ ਤੋਂ ਰਿਲੀਜ਼ ਹੋਣੀਆਂ ਨੇ। ਜਿਹੜਾ ਲੇਟ ਆਏਗਾ, ਉਹਦਾ ਫਰਸਟ ਹਾਫ ਹਾਫ ਹੀ ਲੱਗੇਗਾ ਜੀ। ਸੋ ਇਹ ਤੁਸੀਂ ਚੈੱਕ ਕਰਨਾ ਹੈ ਵੀ ਤੁਸੀਂ ਕਿੱਦਾਂ ਉਹਨੂੰ ਪ੍ਰੋਪਰ ਟਾਈਮ ਤੇ ਕਰਨਾ ਤੇ ਨੌਂ ਵਜੇ ਤੱਕ, ਮਤਲਬ ਨੌਂ ਵਜੇ ਤੋਂ ਪੰਜ ਮਿੰਟ ਪਹਿਲਾਂ ਤੁਸੀਂ ਆਪਣੇ ਮੈਨੂੰ ਇੱਥੇ ਅਵੇਲੇਬਲ ਚਾਹੀਦੇ ਹੋ ਸਾਰੇ ਸੀਟਾਂ। ਪਿਛਲੇ ਵਾਲੇ ਸਾਰੇ ਅ, ਜੋ ਵੀ ਚੱਲਦਾ ਰਿਹਾ, ਪਲੀਜ਼ ਉਹਨੂੰ ਛੋੜ ਦਿਓ। ਤੁਸੀਂ ਵੀ ਇਸ ਪਬਲਿਕ ਦਾ ਹੀ ਹਿੱਸਾ ਹੋ। ਜਦੋਂ ਤੁਸੀਂ ਰਿਟਾਇਰ ਹੋ ਕੇ ਆਮ ਸਿਟੀਜ਼ਨ ਬਣ ਕੇ ਆਉਣਾ ਨਾ, ਤੇ ਤੁਸੀਂ ਅਹਿਸਾਸ ਕਰੋਗੇ ਕਿ ਕਿੰਨੀ ਦਿੱਕਤਾਂ ਹੁੰਦੀਆਂ ਨੇ। ਬਹੁਤ ਬਹੁਤ ਹੱਥ ਨਹੀਂ ਤੁਹਾਨੂੰ ਜੋੜਨ ਦੀ ਲੋੜ ਪਲੀਜ਼। ਤੁਸੀਂ ਮੇਰੇ ਤੋਂ ਅ, ਉਮਰ 'ਚ ਬਹੁਤ ਉਮਰ ਦਰਾਜ਼ ਹੋ, ਤਜਰਬੇਦਾਰ ਹੋ, ਬਟ ਮੈਂ ਇੱਕ ਆਸ ਕਰਦੀ ਹਾਂ ਵੀ ਜੋ ਤੁਹਾਨੂੰ ਮਿਲਿਆ ਹੈ, ਉਹ ਕਈਆਂ ਦਾ ਖੁਆਬ ਹੈ। ਜਿਸ ਜੌਬ ਤੇ ਤੁਸੀਂ ਬੈਠੇ ਹੋ, ਬਹੁਤ ਦੁਨੀਆ ਉਸ ਚੀਜ਼ ਦਾ ਖੁਆਬ ਦੇਖਦੀ ਹੈ ਕਿ ਕਾਸ਼ ਅਸੀਂ ਇਸ ਜੌਬ ਤੇ ਬੈਠੇ ਹੋਈਏ। ਬਹੁਤ ਮਿਹਨਤਾਂ ਕਰਦੇ ਤਾਂ ਤੁਸੀਂ ਉਹ ਕੁਝ ਚੰਦ ਲੋਕ ਹੋ, ਲੱਕੀਐਸਟ ਵਨ ਹੋ। ਜਿਸ ਤਰ੍ਹਾਂ ਮੈਂ ਆਪਣੇ ਆਪ ਨੂੰ ਸਮਝਦੀ ਹਾਂ ਵੀ ਮੈਨੂੰ ਅਗਰ ਸੇਵਾ ਦਾ ਮੌਕਾ ਦਿੱਤਾ ਹੈ ਤਾਂ ਇਸ ਮੌਕੇ ਨੂੰ ਪੂਰਾ ਯੂਟਿਲਾਈਜ਼ ਕਰਨਾ। ਸੋ ਅੱਜ ਤੋਂ ਬਾਅਦ ਨਹੀਂ ਮੈਂ ਕਦੇ ਵੀ ਚਾਹਾਂਗੀ ਵੀ ਤੁਹਾਡੇ ਚੋਂ ਕੋਈ ਲੇਟ ਆਵੇ। ਪਹਿਲਾਂ ਤਾਂ ਆਪਣੇ ਜਦੋਂ ਟਾਈਮ ਤੇ ਆਪਾਂ ਨਹੀਂ ਪਹੁੰਚ ਪਾਉਂਦੇ ਤਾਂ ਸਵੇਰ ਉੱਥੋਂ ਹੀ ਖਰਾਬ ਹੋ ਜਾਂਦੀ ਹੈ। ਸੈਕੰਡਲੀ, ਫਿਰ ਉਸ ਤੋਂ ਬਾਅਦ ਜਿਹੜੇ ਕੰਮ ਕਰਨੇ ਨੇ, ਉਹ ਤਾਂ ਫਿਰ ਲੇਟ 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 ਚੱਲਦੇ ਹੀ ਜਾਣੇ। ਸੋ ਆਈ ਐਕਸਪੈਕਟ ਕਿ ਨੈਕਸਟ ਟਾਈਮ ਮੈਂ ਜਦ ਵੀ ਆਵਾਂ, ਔਰ ਮੈਂ ਬਿਨਾਂ ਦੱਸੇ ਹੀ ਆਵਾਂਗੀ ਇਸ ਤੋਂ ਬਾਅਦ। ਅੱਜ ਤਾਂ ਮੈਂ ਸਿਰਫ ਵਾਰਨਿੰਗ ਦੇ ਰਹੀ ਹਾਂ, next time that particular person will be given some punishment, ਜਾਂ ਤਾਂ ਉਹ ਕੁਝ ਵੀ ਰਹੇਗਾ, ਉਹਨੂੰ ਪੈਨਲਟੀ ਰਹੇਗੀ ਜਾਂ suspend.
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।